ਇਹ ਡਰਨ ਵਾਲਾ ਪਰਿਵਾਰ ਨਹੀਂ ਹੈ, ਕਿਉਂਕਿ ਇਹਨਾਂ ਦੇ ਨਾਲ ਪੰਜਾਬ ਦਾ ਬੱਚਾ ਬੱਚਾ ਇੱਕ ਆਵਾਜ਼ ਦੇ ਉੱਤੇ ਇੱਟ ਨਾਲ ਇੱਟ ਵਜਾ ਦੇਗਾ ਸਰਕਾਰ ਦੀ। ਜਿਨ੍ਹਾਂ ਪਰਿਵਾਰਾਂ ਦੇ ਨਾਂ ਦੀਆਂ ਟਿਕਟਾਂ ਛਪੀਆਂ ਹੋਣ ਤੇ ਤੁਸੀਂ ਉਹਨਾਂ ਦੀ ਪ੍ਰੈਸ ਕਿੱਦਾਂ ਬੰਦ ਕਰਾ ਲਓਗੇ? ਜਿਨ੍ਹਾਂ ਦੀ ਕਲਮ ਤਲਵਾਰ ਤੋਂ ਵੀ ਤੇਜ਼ ਚੱਲਦੀ ਹੋਵੇ, ਉਹ ਕਲਮ ਕਿੱਦਾਂ ਰੋਕ ਲਓਗੇ ਤੁਸੀਂ?
ਸੋ ਆਰਟੀਕਲ ਚੌਦਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਹਰ ਇਨਸਾਨ ਨੂੰ ਆਪਣੇ ਜਿਹੜੇ ਸ਼ਬਦ ਨੇ ਉਹਨੂੰ ਬੋਲਣ ਦੀ ਆਜ਼ਾਦੀ ਹੈ। ਔਰ ਇਸੇ ਕਰਕੇ ਜੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦਾ ਮਾਹੌਲ ਜਿਹੜਾ ਉਹ ਦਿਨ ਬਾ ਦਿਨ ਕਿੱਧਰ ਨੂੰ ਜਾ ਰਿਹਾ, ਉਹਦੇ ਤੇ ਨਜ਼ਰ ਪਾਉਣ ਦੀ ਜ਼ਰੂਰ ਗੱਲ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਮੀਡੀਆ ਅਦਾਰਿਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ। ਚਾਹੇ ਪਿਛਲੀ ਸਮੇਂ ਦੀ ਗੱਲ ਕਰ ਲਈਏ, ਦੋ ਤਿੰਨ ਪੱਤਰਕਾਰਾਂ ਦੇ ਉੱਤੇ ਆਮ ਆਦਮੀ ਪਾਰਟੀ ਸਰਕਾਰ ਨੇ ਤਸ਼ੱਦਦ ਵੀ ਕੀਤੀ ਔਰ ਉਹਨਾਂ ਤੇ ਇੱਕ ਤਰ੍ਹਾਂ ਦੀ ਕਾਰਵਾਈ ਵੀ ਕੀਤੀ। ਉਹਨਾਂ ਦੇ ਸ਼ਬਦਾਂ ਨੂੰ ਇੱਕ ਤਰ੍ਹਾਂ ਦਾ ਤਾਲਾ ਲਾਉਣ ਤੱਕ ਵੀ ਰੋਕਿਆ ਗਿਆ, ਤਾਲਾ ਲਾਉਣ ਤੱਕ ਉਹਨਾਂ ਨੂੰ ਜਾਇਆ ਗਿਆ। ਸੋ ਗੱਲ ਕਰ ਲਈਏ, ਹੁਣ ਨਵੀਂ ਗੱਲ ਆਈ ਹੈ ਵੀ ਪੰਜਾਬ ਕੇਸਰੀ ਇੱਕ ਵੱਡਾ ਅਦਾਰਾ, ਇੱਕ ਵੱਡਾ ਨਾਮ, ਜਿਹਨੇ ਕਰੋੜਾਂ ਲੋਕਾਂ ਦੇ ਉੱਤੇ ਵਿਸ਼ਵਾਸ ਬਣਾਇਆ, ਕਿਉਂਕਿ ਉਹਨਾਂ ਦੇ ਸ਼ਬਦਾਂ ਦੇ ਵਿੱਚ ਜੋ ਜਾਨ ਹੁੰਦੀ ਹੈ ਉਹ ਵਾਕਈ ਕਿਤੇ ਨਾ ਕਿਤੇ ਅਖਬਾਰਾਂ ਦੇ ਵਿੱਚ ਝਲਕਦੀ ਹੈ। ਚਾਹੇ ਉਹ ਹਿੰਦੀ ਅਖਬਾਰਾਂ ਲੈ ਲਈਏ, ਚਾਹੇ ਪੰਜਾਬੀ ਲੈ ਲਈਏ ਤੇ ਚਾਹੇ ਉਰਦੂ ਦੀ ਗੱਲ ਕਰ ਲਈਏ, ਔਰ ਹਰ ਅਖਬਾਰਾਂ ਦੇ ਵਿੱਚ ਉਹਨਾਂ ਨੇ ਜੋ ਸੱਚ ਦਿਖਾਇਆ ਉਹ ਜਿਹੜਾ ਸਰਕਾਰਾਂ ਨੂੰ ਰਾਸ ਨਹੀਂ ਆ ਰਿਹਾ। ਸੋ ਪੰਜਾਬ ਕੇਸਰੀ ਗਰੁੱਪ ਦੇ ਉੱਤੇ ਵੀ ਇੱਕ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਔਰ ਉਹਨਾਂ ਦੀ ਪ੍ਰੈਸ ਨੂੰ ਹੈ ਜਿਹੜਾ ਉੱਥੇ ਬਿਜਲੀ ਵਿਭਾਗ ਵੱਲੋਂ ਉਹਨਾਂ ਦੇ ਕਨੈਕਸ਼ਨ ਵੀ ਕੱਟੇ ਗਏ ਨੇ, ਉਹਨਾਂ ਦੀ ਆਵਾਜ਼ ਨੂੰ ਕਿਤੇ ਨਾ ਕਿਤੇ ਦਬਾਇਆ ਜਾ ਰਿਹਾ। ਪਰ ਅੱਜ ਦੇ ਮਾਹੌਲ ਦੇ ਵਿੱਚ ਕੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ? ਅਗਰ ਪ੍ਰੈਸ ਦੀ ਆਜ਼ਾਦੀ ਨੂੰ ਰੋਕਿਆ ਜਾ ਰਿਹਾ, ਪ੍ਰੈਸ ਦੇ ਸ਼ਬਦਾਂ ਨੂੰ ਛਪਣ ਤੋਂ ਰੋਕਿਆ ਜਾ ਰਿਹਾ, ਪ੍ਰੈਸ ਦੀ ਆਜ਼ਾਦੀ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ, ਤੇ ਫਿਰ ਤੁਸੀਂ ਸਮਝ ਸਕਦੇ ਹੋ ਵੀ ਪੰਜਾਬ ਦਾ ਮਾਹੌਲ ਕਿਸ ਢੰਗ ਨਾਲ ਕਿਸ ਤਰਫ ਨੂੰ ਜਾ ਰਿਹਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਗਾਤਾਰ ਉਹਨਾਂ ਨੂੰ ਮੀਡੀਆ ਅਦਾਰਿਆਂ ਤੋਂ ਇੰਨੀ ਤਕਲੀਫ ਕਿਉਂ ਹੋ ਰਹੀ ਹੈ? ਕੀ ਮੀਡੀਆ ਅਦਾਰੇ ਕੁਝ ਗਲਤ ਕਰ ਰਹੇ ਨੇ? ਜੇ ਮੀਡੀਆ ਅਦਾਰੇ ਕੋਈ ਸੱਚ ਦਿਖਾ ਰਹੇ ਨੇ ਤਾਂ ਇਹਦੇ ਵਿੱਚ ਨੁਕਸਾਨ ਕੀ ਕੀ ਹੋ ਸਕਦਾ? ਸੋ ਪਾਰਟੀਆਂ ਨੂੰ ਆਪਣਾ ਡਰ ਸਤਾ ਰਿਹਾ, ਪਾਰਟੀਆਂ ਨੂੰ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਯਾਦ ਆ ਰਹੀਆਂ, ਪਾਰਟੀਆਂ ਨੂੰ ਆਪਣੇ ਕੀਤੇ ਹੋਏ ਵਾਅਦੇ ਯਾਦ ਆ ਰਹੇ ਨੇ ਜਿਹੜੇ ਉਹ ਉਹ ਪੂਰਾ ਕਰਨ ਦੇ ਵਿੱਚ ਸਕਸ਼ਮ ਨਹੀਂ ਹੋ ਪਾਏ। ਅਗਰ ਅਸੀਂ ਸੱਚ ਦਿਖਾਉਂਦੇ ਹਾਂ ਤੇ ਸੱਚ ਕੌੜਾ ਜ਼ਰੂਰ ਲੱਗਦਾ, ਕਿਉਂਕਿ ਸੱਚ ਜਿਹੜਾ ਉਹ ਇੱਕ ਤਰ੍ਹਾਂ ਦਾ ਚੁੱਭਦਾ, ਕਿਉਂਕਿ ਸੱਚ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਪੂਰਾ ਨਹੀਂ ਕੀਤਾ ਗਿਆ। ਖਾਸ ਕਰਕੇ ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਗਏ ਉਹ ਕਿਤੇ ਨਾ ਕਿਤੇ ਦਰਕਿਨਾਰ ਕੀਤੇ ਗਏ ਨੇ ਔਰ ਪੰਜਾਬ ਦੇ ਲੋਕ ਉਹ ਵਾਅਦਿਆਂ ਨੂੰ ਹਜੇ ਵੀ ਯਾਦ ਕਰ ਰਹੇ ਨੇ ਜਿਹੜੇ ਲੁਭਾਵਨੇ ਜਿਹੜੇ ਵਾਅਦੇ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਜਾ ਕੇ ਭ੍ਰਮਿਤ ਕੀਤਾ ਗਿਆ ਔਰ ਲੋਕਾਂ ਤੋਂ ਉਹਦੇ ਬਦਲੇ ਵੋਟਾਂ ਲਿੱਤੀਆਂ ਗਈਆਂ। ਪਰ ਲੋਕ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ, ਤਾਂ ਅਸੀਂ ਤਾਂ ਹੀ ਕਰਕੇ ਜਿਹੜੀ ਪ੍ਰੈਸ ਦੀ ਆਜ਼ਾਦੀ ਹੈ ਉਹਨੂੰ ਰੋਕਿਆ ਜਾ ਰਿਹਾ, ਪ੍ਰੈਸ ਦੇ ਉੱਤੇ ਤਸ਼ੱਦਦ ਕੀਤੀ ਜਾ ਰਹੀ ਹੈ, ਪ੍ਰੈਸ ਦੇ ਉੱਤੇ ਕਿਤੇ ਨਾ ਕਿਤੇ ਕਠਿਨਾਈਆਂ ਜਿਹੜੀਆਂ ਉਹ ਪੈਦਾ ਕੀਤੀਆਂ ਜਾ ਰਹੀਆਂ ਵੀ ਪ੍ਰੈਸ ਜਿਹੜੀ ਹੈ ਸਾਡਾ ਸਾਥ ਦੇਵੇ, ਪ੍ਰੈਸ ਸਾਡਾ ਜਿਹੜਾ ਅਸੀਂ ਕਹੀਏ ਹਾਂ ਤੇ ਪ੍ਰੈਸ ਕਵੇ ਹਾਂ, ਜੇ ਅਸੀਂ ਕਹੀਏ ਨਾ ਤੇ ਪ੍ਰੈਸ ਵਾਲੇ ਵੀ ਸਾਡੀ ਨਾ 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 ਮਿਲਾਉਣ। ਸੋ ਗੱਲ ਇਹ ਹੈ ਵੀ ਪ੍ਰੈਸ ਦੀ ਆਜ਼ਾਦੀ ਨੂੰ ਕਿਉਂ ਰੋਕਿਆ ਜਾ ਰਿਹਾ, ਪ੍ਰੈਸ ਦੇ ਸ਼ਬਦਾਂ ਨੂੰ ਕਿਉਂ ਰੋਕਿਆ ਜਾ ਰਿਹਾ? ਇਹ ਬਹੁਤ ਵੱਡੀ ਗੱਲ ਹੈ ਪੰਜਾਬ ਦੇ ਲਈ। ਕਈ ਮਹਾਨੁਭਾਵ ਨੇ, ਕਈ ਪਾਰਟੀਆਂ ਦੇ ਲੀਡਰ ਨੇ, ਕਈ ਵਪਾਰੀ ਲੀਡਰ ਨੇ, ਉਹਨਾਂ ਨੇ ਆਪਣੇ ਬਿਆਨ ਵੀ ਦਿੱਤੇ ਔਰ ਉਹਨਾਂ ਨੇ ਇਸ ਨੂੰ ਸਰਾਸਰ ਧੱਕੇਸ਼ਾਹੀ ਕਿਹਾ ਵੀ ਆਮ ਆਦਮੀ ਪਾਰਟੀ ਸਰਾਸਰ ਧੱਕਾ ਕਰ ਰਹੀ ਹੈ ਔਰ ਆਪਣੀ ਸਰਕਾਰ ਪੰਜਾਬ ਦੇ ਵਿੱਚ ਹੁੰਦਿਆਂ ਉਹਦਾ ਨਾਜਾਇਜ਼ ਜਿਹੜਾ ਉਹ ਫਾਇਦਾ ਵੀ ਉਠਾ ਰਹੀ ਹੈ। ਸੋ ਸਾਡੇ ਨਾਲ ਵਪਾਰੀ ਲੀਡਰ ਨੇ ਔਰ ਬੜੇ ਪੁਰਾਣੇ ਸਮੇਂ ਤੋਂ ਵਪਾਰੀਆਂ ਦੀ ਆਵਾਜ਼ ਉਠਾਉਂਦੇ ਰਹੇ ਨੇ, ਜਗਮੋਹਨ ਸ਼ਰਮਾ ਜੀ ਨੇ ਵੀ ਸਾਡੇ ਨਾਲ ਵਾਰਤਾਲਾਪ ਕੀਤੀ। ਉਹਨਾਂ ਨੇ ਕੀ ਕਿਹਾ, ਸੁਣੋ।
ਪੰਜਾਬ ਦੀ ਸਰਕਾਰ ਨੂੰ। ਪੰਜਾਬ ਕੇਸਰੀ ਉਹ ਗਰੁੱਪ ਹੈ ਜਿਹਨੂੰ ਸੈਂਟਰ ਦੀ ਗੌਰਮੈਂਟ ਨੇ ਜ਼ੋਰ ਲਾ ਲਿਆ ਸੀ, ਉਹ ਨਹੀਂ ਬੰਦ ਕਰਾ ਸਕੀ, ਤੇ ਤੁਸੀਂ ਤਾਂ ਕੀ ਕਰਾਓਗੇ? ਜਦ ਐਮਰਜੈਂਸੀ ਲੱਗੀ ਹੈ ਤਦ ਵੀ ਇਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ, ਲਾਲਾ ਜੀ ਨੂੰ ਜੇਲ੍ਹ 'ਚ ਵੀ ਭੇਜ ਦਿੱਤਾ ਗਿਆ ਸੀ, ਫਿਰ ਵੀ ਇਹਨਾਂ ਦੀ ਕਲਮ ਨਹੀਂ ਸੀ ਰੁਕੀ, ਕਲਮ ਤਲਵਾਰ ਤੋਂ ਵੀ ਤੇਜ਼ ਚੱਲੀ। ਜਿਹੜੀ ਸਰਕੂਲੇਸ਼ਨ ਸੀ ਉਹ ਡਬਲ ਹੋ ਗਈ ਸੀ ਉਹਨਾਂ ਦਿਨਾਂ ਦੇ ਵਿੱਚ। ਟਰੈਕਟਰ ਦੇ ਨਾਲ ਪ੍ਰੈਸ ਚਲਾਈ, ਟਰੈਕਟਰ ਨਾਲ ਪ੍ਰੈਸ ਚਲਾ ਕੇ ਅਖਬਾਰ ਨਹੀਂ ਰੁਕਿਆ, ਲੋਕਾਂ ਤੱਕ ਇਹਨਾਂ ਦੇ ਧੱਕੇਸ਼ਾਹੀ, ਇਹਨਾਂ ਦੀ ਗੁੰਡਾਗਰਦੀ ਸਰਕਾਰਾਂ ਦੀ, ਲੋਕਾਂ ਤੇ ਉਹੀ ਆਵਾਜ਼ ਚੱਕਦੇ ਰਹੇ। ਇਹ ਪਰਿਵਾਰ ਉਹ ਪਰਿਵਾਰ ਹੈ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਭਗਵੰਤ ਮਾਨ ਜੀ, ਤੁਸੀਂ ਤਾਂ ਸਰਕਾਰ 'ਚ ਰਾਜ ਕਰਦੇ ਹੋ, ਇਹ ਪੰਜਾਬ ਦੇ ਹਰ ਇੱਕ ਬੰਦੇ ਦੇ ਦਿਲ ਤੇ ਰਾਜ ਕਰਦੇ ਆ। ਪੰਜਾਬ ਕੇਸਰੀ ਗਰੁੱਪ ਦਾ ਨਾਮ ਹਰ ਇਨਸਾਨ ਦੇ ਦਿਲ ਤੇ ਲਿਖਿਆ ਹੋਇਆ, ਕਿਉਂਕਿ ਉਹ ਪਰਿਵਾਰ ਹੈ ਹਰ ਬੰਦੇ ਦੇ ਦੁੱਖ ਸੁੱਖ 'ਚ ਸਭ ਤੋਂ ਪਹਿਲਾਂ ਖੜਦਾ। ਚੌਥੀ ਪੀੜ੍ਹੀ ਤਾਂ ਮੈਂ ਦੇਖਦੇ ਹੋਗੇ, ਮਤਲਬ ਲਾਲਾ ਜੀ ਤੋਂ, ਲਾਲਾ ਜਗਤ ਨਾਰਾਇਣ ਜੀ ਤੋਂ, ਉਹਨਾਂ ਬਾਅਦ ਰਮੇਸ਼ ਜੀ ਤੋਂ, ਵਿਜੇ ਚੋਪੜਾ ਜੀ ਬਾਨਵੇਂ ਸਾਲ ਦੀ ਉਮਰ ਹੈ। ਤੁਸੀਂ ਦੇਖਦੇ ਹੋਵੋਗੇ ਅੱਜ ਵੀ ਰੋਜ਼ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਿੱਥੇ ਵੀ ਕਿਸੇ ਦੇ ਦੁੱਖ ਸੁੱਖ, ਕੋਈ ਮਾੜਾ ਚੰਗਾ, ਕੋਈ ਵੀ ਤਕਲੀਫ ਹੈ, ਸਭ ਤੋਂ ਪਹਿਲਾਂ ਪਰਿਵਾਰ ਜਾ ਕੇ ਖੜਦਾ ਹੈ। ਇਹ ਪਰਿਵਾਰ ਦੀ ਐਡੀ ਵੱਡੀ ਦੇਣ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਇਨਕਮ ਟੈਕਸ ਵਾਲਿਆਂ ਨੇ ਐਸਾ ਗਦਨ ਮਚਾਇਆ ਸੀ ਪੰਜਾਬ ਦੇ ਵਿੱਚ, ਲੋਕਾਂ ਦਾ ਸਾਹ ਲੈਣਾ ਭਾਰੀ ਕਰਤਾ ਸੀ। ਪਚਾਨਵੇਂ 'ਚ ਲੁਧਿਆਣਾ ਤੋਂ ਇਤਿਹਾਸਕ ਲੜਾਈ ਲੜੀ ਗਈ ਸੀ ਇਨਕਮ ਟੈਕਸ ਦੇ ਖਿਲਾਫ, ਬਹੁਤ ਤਗੜੀ ਮਾਰ ਕੁੱਟ ਹੋਈ ਸੀ, ਬੜੇ ਪਰਚੇ ਹੋਣੇ ਸੀ ਸਾਡੇ ਲੋਕਾਂ ਤੇ, ਪਰ ਇਹ ਪਰਿਵਾਰ ਚੱਟਾਨ ਦੀ ਤਰ੍ਹਾਂ ਖੜਾ ਸੀ। ਅੱਜ ਇਹ ਪਰਿਵਾਰ ਦਾ ਹਰ ਇੱਕ ਬੰਦੇ ਤੇ ਅਹਿਸਾਨ ਹੈ, ਇਸ ਪਰਿਵਾਰ ਦੀ ਕੁਰਬਾਨੀ ਹੈ ਜਿਸ ਕਰਕੇ ਅਸੀਂ ਪੰਜਾਬ 'ਚ ਅੱਜ ਬੈਠੇ ਹਾਂ। ਭਗਵੰਤ ਮਾਨ ਜੀ, ਇਹ ਤੁਸੀਂ ਵੀ ਅੱਜ ਜੇ ਮੁੱਖ ਮੰਤਰੀ ਬਣੇ ਹੋ, ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਬਣੇ ਹੋ। ਜੇ ਕੁਰਬਾਨੀਆਂ ਨਾ ਦਿੰਦੇ ਤੇ ਪੰਜਾਬ ਪੰਜਾਬ ਥੋੜ੍ਹਾ ਸੀਗਾ, ਇਹ ਪੰਜਾਬ ਨਹੀਂ ਸੀ ਰਹਿਣਾ। ਜੋ ਹਾਲਾਤ ਸੀਗੇ ਪੰਜਾਬ ਦੇ, ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਇਹ ਪੰਜਾਬ ਬਚਿਆ। ਉੱਨੀ ਸੌ ਤੀਹ 'ਚ ਛਪਿਆ ਹੋਇਆ ਅਖਬਾਰ ਪੰਜਾਬ ਕੇਸਰੀ ਦਾ ਜਨਮ ਉੱਨੀ ਸੌ ਤੀਹ 'ਚ ਲਾਹੌਰ 'ਚ ਹੋਇਆ, ਉਦੋਂ ਵੀਕਲੀ ਅਖਬਾਰ ਛਪਦਾ ਸੀ। ਉਹਦੇ ਬਾਅਦ ਜਦ ਹਿੰਦੁਸਤਾਨ ਤੇ ਪਾਕਿਸਤਾਨ ਅਲੱਗ ਹੋਇਆ, ਅਠਤਾਲੀ 'ਚ ਜਲੰਧਰੋਂ ਛਪਣਾ ਸ਼ੁਰੂ ਹੋਇਆ। ਭਾਰਤ ਛੱਡੋ ਅੰਦੋਲਨ 'ਚ ਮੇਰਾ ਖਿਆਲ ਅਸੀਂ ਵੀ ਨਹੀਂ ਸੀ ਜੰਮੇ, ਤੁਸੀਂ ਤਾਂ ਕੀ ਜੰਮਣਾ, ਅਸੀਂ ਤਾਂ ਕੀ ਜੰਮਣਾ। ਨੌ ਸਾਲ ਦੀ ਜੇਲ੍ਹ ਹੈ ਲਾਲਾ ਜੀ ਦੀ ਹਿੰਦੁਸਤਾਨ ਦੀ ਆਜ਼ਾਦੀ 'ਚ। ਹਿੰਦੁਸਤਾਨ ਦੀ ਆਜ਼ਾਦੀ ਤੋਂ ਲੈ ਕੇ, ਪੰਜਾਬ ਦੇ ਅੱਤਵਾਦ ਤੋਂ ਲੈ ਕੇ ਅੱਜ ਪੰਜਾਬ ਦੇ ਹਰ ਮਸਲੇ ਨੂੰ ਲੈ ਕੇ ਇਹ ਪੰਜਾਬ ਦੇ ਲਈ ਲੜਦੇ ਆ ਰਹੇ ਆ। ਤੁਸੀਂ ਤਾਂ ਕੀ ਲੜਨਾ ਪੰਜਾਬ ਲਈ ਇਹਨਾਂ ਦੀ ਬਿਜਲੀ ਕੱਟ ਕੇ ਜਾਂ ਪੋਲਿਊਸ਼ਨ ਵਾਲੇ ਭੇਜ ਕੇ? ਇਹ ਡਰਨ ਵਾਲਾ ਪਰਿਵਾਰ ਨਹੀਂ ਹੈ, ਕਿਉਂਕਿ ਇਹਨਾਂ ਦੇ ਨਾਲ ਪੰਜਾਬ ਦਾ ਬੱਚਾ ਬੱਚਾ ਇੱਕ ਆਵਾਜ਼ ਦੇ ਉੱਤੇ ਇੱਟਾਂ ਇੱਟ ਵਜਾ ਦੇਗਾ ਸਰਕਾਰ ਦੀ। ਤੁਸੀਂ ਇਹਨਾਂ ਨਾਲ ਪੰਗਾ ਨਾ ਲਾਓ, ਕਿਉਂਕਿ ਇਹ ਉਹ ਪਰਿਵਾਰ ਹੈ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। ਤੁਸੀਂ ਤਾਂ ਸਰਕਾਰਾਂ 'ਚ ਰਾਜ ਕਰਦੇ ਹੋ, ਇਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਅੱਜ ਇਹ ਜੋ ਧੱਕਾ ਹੋਇਆ, ਜੋ ਤੁਸੀਂ ਜ਼ਿਆਦਤੀ ਕਰ ਰਹੇ ਹੋ, ਇਹ ਪਰਿਵਾਰ ਨੂੰ ਨਹੀਂ ਡਰਾ ਸਕਦੇ। ਜਿਨ੍ਹਾਂ ਪਰਿਵਾਰਾਂ ਦੇ ਨਾਂ ਦੀਆਂ ਟਿਕਟਾਂ ਛਪੀਆਂ ਹੋਣ ਤੇ ਤੁਸੀਂ ਉਹਨਾਂ ਦੀ ਪ੍ਰੈਸ ਕਿੱਦਾਂ ਬੰਦ ਕਰਾ ਲਓਗੇ? ਜਿਨ੍ਹਾਂ ਦੀ ਕਲਮ ਤਲਵਾਰ ਤੋਂ ਵੀ ਤੇਜ਼ ਚੱਲਦੀ ਹੋਵੇ, ਉਹ ਕਲਮ ਕਿੱਦਾਂ ਰੋਕ ਲਓਗੇ ਤੁਸੀਂ? ਇਹ ਕਲਮ ਹੀ ਰੁਕਣੀ ਹੈ, ਸੱਚਾਈ ਦੀ ਆਵਾਜ਼ ਹੈ। ਸੱਚਾਈ ਦੀ ਆਵਾਜ਼ ਕਦੇ ਨਹੀਂ ਰੁਕਦੀ। ਇਹਨਾਂ ਨੇ ਹਮੇਸ਼ਾ ਸੱਚਾਈ ਦੀ ਲੜਾਈ ਲੜੀ ਹੈ, ਸੱਚਾਈ ਦੀ ਲੜਦੇ ਲੜਾਈ ਲੜਦੇ ਕੁਰਬਾਨੀ ਵੀ ਦਿੱਤੀ ਹੈ। ਅੱਜ ਵੀ ਉਸੇ ਸਟੈਂਡ ਤੇ ਖੜੇ ਆ। ਅੱਜ ਵੀ ਸਾਰਾ ਪੰਜਾਬ ਉਹਨਾਂ ਦੀ ਪਿੱਠ ਤੇ ਖੜਾ। ਜਿੱਥੇ ਇੱਕ ਆਵਾਜ਼ ਪੰਜਾਬ ਕੇਸਰੀ ਪਰਿਵਾਰ ਮਾਰੇਗਾ, ਇਹ ਤੁਹਾਡੇ ਤੋਂ ਇਹ ਪਬਲਿਕ ਨਹੀਂ ਸਾਂਭੀ ਜਾਏਗੀ। ਤੁਸੀਂ ਨਾ ਇਹਨਾਂ ਨੂੰ ਪਰੇਸ਼ਾਨ ਕਰੋ, ਕਿਉਂਕਿ ਅਸੀਂ ਲੋਕ ਦਿਨ ਰਾਤ ਇਹਨਾਂ ਦੇ ਨਾਲ ਖੜੇ ਆ। ਜਿੱਥੇ ਆਵਾਜ਼ ਇਹ ਪਰਿਵਾਰ ਮਾਰੇਗਾ, ਸਾਰਾ ਪੰਜਾਬ ਦੀ ਇੰਡਸਟਰੀ, ਟ੍ਰੇਡ, ਵਪਾਰੀ ਇਹਨਾਂ ਦੇ ਨਾਲ ਖੜਾ ਹੋਵੇਗਾ। ਜੈ ਹਿੰਦ, ਧੰਨਵਾਦ।